ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ న్యూਸ ਦੇਖਦੇ ਰਹੋ ਸਿੰਘ ਮਿਸਾਲ న్యూਸ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ న్యూਸ ਨਾਲ ਹਰੀ ਸਿੰਘ ਰੋਡ ਤੇ ਇੱਕ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ ਔਰ ਇੱਕ ਕਬੱਡੀ ਪਲੇਅਰ ਤੇਜਪਾਲ ਨਾਮ ਦੇ ਲੜਕੇ ਦੀ ਡੈਥ ਹੋਈ ਹੈ ਉਹਦੇ ਵਿੱਚ ਪਤਾ ਲੱਗਾ ਸਰ ਇਹ ਕੌਣ ਸੀ ਔਰ ਕਿਉਂ ਗੋਲੀ ਚਲਾਈ ਗਈ ਇਹ ਸਾਨੂੰ ਅਜ ਇਨਫੋਰਮੇਸ਼ਨ ਆਈ ਸੀ ਜੀ ਕਿ ਕਰੀਬ 2:50 ਮਿੰਟ ਦੇ ਅਰਾਊਂਡ ਹਰੀ ਸਿੰਘ ਰੋਡ ਸਿਟੀ ਜਗਰਾਉਂ ਦੇ ਵਿੱਚ ਦੋ ਮੁੰਡੇ ਹੈਗੇ ਨੇ ਜੀ ਇੱਕ ਤੇਜਪਾਲ ਤੇ ਇੱਕ ਹਨੀ ਰੂਮੀ ਇਹਨਾਂ ਦੀ ਫਾਈਟ ਹੋਈ ਤੇ ਉਹਦੇ ਵਿੱਚ ਗੋਲੀ ਚੱਲੀ ਤੇ ਤੇਜਪਾਲ ਦੇ ਵਾਈਟਲ ਆਰਗਨ ਤੇ ਲੱਗੀ ਜਿਸ ਕਰਕੇ ਇਮੀਡੀਏਟਲੀ ਹਸਪੀਟਲ ਰਸ਼ ਕੀਤਾ ਗਿਆ ਪਰ ਉੱਥੇ ਡਿਕਲੇਅਰਡ ਬ੍ਰਾਡ ਡੈਡ ਹੋਇਆ ਤੇ ਇਹ ਦੇਸ਼ਪਾਲ ਜਨਾ ਫਰਕਬੀਰ ਹੈਗੇ ਨੇ ਇਹਨਾਂ ਦੀ ਉਮਰ ਉਕਰੀ 25 ਸਾਲ ਹੈ ਗਿੱਦੜਵਿੰਡੀ ਦੇ ਰਹਿਣ ਵਾਲੇ ਆ ਤੇ ਜਿਹੜੇ ਜਿਹੜਾ ਕੇਸ ਹੈ ਇਹਨੂੰ ਇਮੀਡੀਏਟਲੀ ਟੀਮਾਂ ਬਣਾਈਆਂ ਗਿਆ ਵਰਕਆਊਟ ਕਰ ਲਿਆ ਗਿਆ ਇਹਦੇ ਵਿੱਚ ਜਿਹੜੇ ਅਕਿਊ ਹੁਣ ਤੱਕ ਆਡੈਂਟੀਫਾਈ ਹੋ ਗਏ ਆ ਉਹ ਹਨੀ ਰੂਮੀ ਤੇ ਕਾਲਾ ਰੂਮੀ ਆ ਇਹ ਰੂਮੀਪਿੰਡ ਦੇ ਰਹਿਣ ਵਾਲੇ ਆ ਜਿਹੜਾ ਸਦਰਜਗਰਾਉਂ ਦਾ ਸਾਡਾ ਏਰੀਆ ਹੈਗਾ ਤੇ ਸਾਡੀਆਂ ਟੀਮਸ ਆਲਰੇਡੀ ਅਸੀਂ ਤੇਜ਼ਤੀ ਹੈਗੀਆਂ ਨੇ ਇਹ ਅਕਿਊ ਨੂੰ ਨੈਪ ਕਰਨ ਲਈ ਤੇ ਇਹ ਵਾਈਟ ਸਵਿਫਟ ਜਿਹੜੀ ਗੱਡੀ ਹੈ ਉਹਦੇ ਵਿੱਚ ਇਨਸੀਡੈਂਟ ਤੋਂ ਬਾਅਦ ਇਹ ਭੱਜੇ ਹੈਗੇ ਆ ਸੋ ਆਪਾਂ ਟੀਮਾਂ ਲਗਾ ਦਿੱਤੀਆਂ ਇਹਨੂੰ ਜਲਦੀ ਅਸੀਂ ਫੜ ਤੇ ਜੇ ਤੁਹਾਨੂੰ ਕਿ ਇਹਨਾਂ ਦੀ ਮੋਟਿਵ ਦਾ ਸਵਾਲ ਹੈ ਉਹ ਇਹਨਾਂ ਦੀ ਆਪਸ ਦੀ ਪਰਸਨਲ ਰੈਵਲਰੀ ਹੈ ਪਹਿਲਾਂ ਵੀ ਜੋ ਪਤਾ ਚੱਲਿਆ ਪ੍ਰੀਲਿਮਿਨਰੀ ਤੌਰ ਤੇ ਉਹ ਦੋ ਤਿੰਨ ਵਾਰ ਲੜੇ ਹੈਗੇ ਨੇ ਬਟ ਕੋਈ ਲੋਕਲ ਪੁਲਿਸ ਮੂਰੀ ਕੋਈ ਇਤਲਾ ਨਹੀਂ ਸੀ ਤੇ ਇਹਨੂੰ ਸਾਰਾ ਜਿਹੜਾ ਇਹਦਾ ਜੋ ਪ੍ਰੀਲਿਮਨਰੀ ਤੌਰ ਤੇ ਹਜੇ ਹੀ ਆਇਆ ਕਿ ਇਹਨਾਂ ਦੀ ਪਰਸਨਲ ਲੈਵਲੀ ਸੀ ਜਿਹਦੇ ਕਰਕੇ ਫਾਈਟ ਹੋਈ ਪਹਿਲਾਂ ਤੇ ਉਸ ਤੋਂ ਬਾਅਦ ਇਹਦਾ ਡੈਥ ਹੋਈ ਹੈ ਸਰ ਹਨੀ ਰੂਮ ਨੂੰ ਨਹੀਂ ਦੋ ਪਰਸਨ ਸਾਹਮਣੇ ਆਏ ਆ ਜਿਵੇਂ ਸੁਣਨ ਚਾ ਰਿਹਾ ਕਿ 8 ਤੋਂ 10 ਜene ਸੀਗੇ ਨਹੀਂ ਨਹੀਂ ਜੀ ਇਹ ਗੱਡੀ ਦੇ ਵਿੱਚ ਜੋ ਸਾਨੂੰ ਹੁਣ ਤੋ ਤਿੰਨ ਤੋਂ ਚਾਰ ਪਰਸਨਸ ਦੀ ਗੱਲ ਆ ਰਹੀ ਹੈ ਜਿਹਦੇ ਵਿੱਚ ਦੋ ਇਨਫੈਕਟ ਥਰਡ ਪਰਸਨ ਵੀ ਇਹ ਹਲੇ ਪ੍ਰੋਪਰਲੀ ਉਹ ਨਹੀਂ ਹੈ ਬਟ ਗਗਨ ਹੈਗਾ ਕੋਈ ਕਿल्ली ਚਾਲਮੋਗੇ ਦਾ ਸੋ ਥਰਡ ਪਰਸਨ ਵੀ অলਮੋਸਟ ਵੈਰੀਫਾਈਡ ਹੈ ਇਹ ਤਿੰਨ ਤੋਂ ਚਾਰ ਬੰਦੇ ਸੀਗੇ ਜਿਹੜੇ ਕੀ ਸਾਰੇ ਆਈਡੈਂਟੀਫਾਈ ਵੀ ਕਰ ਲਏ ਆ ਤੇ ਇਹਨਾਂ ਨੂੰ ਹੁਣ ਜਲਦੀ ਅਸੀਂ ਐਪ ਕਰ ਲਾਂਗੇ ਤੇ ਸਭ ਤੋਂ ਸਕਸੈਸ ਹੋ ਜਾਵਾਂਗੇ ਥੈਂਕ ਯੂ ਥੈਂਕ ਯੂ